ਪੇਮੈਂਟ ਕਰਨ ਤੋਂ ਬਾਅਦ ਤੁਹਾਡੀ ਐਡ ਓਨਾ ਟਾਈਮ ਲਗਾਈ ਜਾਵੇਗੀ ਜਿੰਨਾ ਟਾਈਮ ਤੁਹਾਡਾ ਰਿਸ਼ਤਾ ਕਨਫਰਮ ਨਹੀਂ ਹੋ ਜਾਂਦਾ। ਤਾਂ ਪਲੀਜ਼ ਤੁਸੀਂ ਸਾਨੂੰ ਫੋਨ ਕਰਕੇ ਦੱਸਦੇ ਰਹਿਣਾ ਕਿ ਹਜੇ ਤੁਸੀਂ ਐਡ ਹੋਰ ਲਗਾ ਦਿਓ ਜੀ। ਰਾਮਦਾਸੀਆ ਸਿੱਖ ਲੜਕੀ, ਜਨਮ 15 ਨਵੰਬਰ 1992, ਕੱਦ 5 ਫੁੱਟ 3 ਇੰਚ, ਲੜਕੀ ਕੈਨੇਡਾ ਸਿਟੀਜ਼ਨ ਹੈ। ਯੋਗਤਾ MSc physics electronic, PU Chandigarh। ਲੜਕੀ ਦਾ ਇੱਕ ਭਰਾ ਹੈ, ਉਹ ਕੈਨੇਡਾ ਸਿਟੀਜ਼ਨ ਹੈ ਅਤੇ ਕੁਆਰਾ ਹੈ। ਲੜਕੀ ਇਸ ਟਾਈਮ RBC bank ਵਿੱਚ ਕੰਮ ਕਰ ਰਹੀ ਹੈ। ਇਹਨਾਂ ਦੀ ਰਿਕੁਆਇਰਮੈਂਟ ਹੈ ਲੜਕਾ ਵਧੀਆ ਪੜ੍ਹਿਆ ਲਿਖਿਆ ਹੋਵੇ, ਸੋਹਣਾ ਸੁਨੱਖਾ ਹੋਵੇ ਅਤੇ ਕੈਨੇਡਾ ਦਾ ਸਿਟੀਜ਼ਨ ਜਾਂ PR ਜਾਂ ਫਿਰ ਵਰਕ ਪਰਮਿਟ ਤੇ ਹੋਵੇ। ਮਾਲਵੇ ਵਿੱਚੋਂ ਵਿਦੇਸ਼ ਜਾਣ ਦਾ ਚਾਹਵਾਨ ਚੰਗਾ ਪੜ੍ਹਿਆ ਲਿਖਿਆ ਲੜਕਾ ਹੀ ਸੰਪਰਕ ਕਰੇ। ਅਗਰ ਇਹ ਰਿਸ਼ਤਾ ਵਧੀਆ ਲੱਗ ਰਿਹਾ ਹੈ ਤਾਂ ਤੁਸੀਂ ਸਕਰੀਨ ਤੇ ਚੱਲ ਰਹੇ ਨੰਬਰ ਤੇ ਵਧੇਰੇ ਜਾਣਕਾਰੀ ਲੈਣ ਦੇ ਲਈ ਇਸ ਪਰਿਵਾਰ ਨਾਲ ਸੰਪਰਕ ਕਰ ਸਕਦੇ ਹੋ। ਲੜਕੀ ਇਸ ਟਾਈਮ ਇੰਡੀਆ ਆਈ ਹੋਈ ਹੈ। ਮੈਰਿਜ ਬਿਊਰੋ ਵਾਲੇ ਸੰਪਰਕ ਨਾ ਕਰਨ। ਜੱਟ ਸਿੱਖ ਲੜਕੀ, ਹੁਸ਼ਿਆਰਪੁਰ ਏਰੀਆ, ਜਨਮ 1995, ਕੱਦ 5 ਫੁੱਟ 2 ਇੰਚ, ਯੋਗਤਾ ਪਲੱਸ 2 ਪਾਸ ਹੈ ਲੜਕੀ। ਲੜਕੀ ਜੱਟ ਸਿੱਖ ਫੈਮਿਲੀ ਤੋਂ ਬਿਲੋਂਗ ਕਰਦੀ ਹੈ ਅਤੇ ਇਹਨਾਂ ਦੀ ਰਿਕੁਆਇਰਮੈਂਟ ਹੈ ਲੜਕਾ ਵਧੀਆ ਪੜ੍ਹਿਆ ਲਿਖਿਆ ਹੋਵੇ, ਸੋਹਣਾ ਸੁਨੱਖਾ ਹੋਵੇ ਅਤੇ ਜੱਟ ਸਿੱਖ ਪਰਿਵਾਰ ਤੋਂ ਬਿਲੋਂਗ ਕਰਦਾ ਹੋਵੇ। ਲੜਕਾ ਘਰ ਜਵਾਈ ਬਣ ਸਕਦਾ ਹੋਵੇ। ਉਹੀ ਫੋਨ ਕਰਨ ਜੋ ਦੋ ਜਾਂ ਦੋ ਤੋਂ ਵੱਧ ਭਰਾ ਹੋਣ। ਅਗਰ ਇਹ ਰਿਸ਼ਤਾ ਵਧੀਆ ਲੱਗ ਰਿਹਾ ਹੈ ਤਾਂ ਤੁਸੀਂ ਸਕਰੀਨ ਤੇ ਸ਼ੋਅ ਹੋ ਰਹੇ ਨੰਬਰ ਤੇ ਵਧੇਰੇ ਜਾਣਕਾਰੀ ਲੈਣ ਦੇ ਲਈ ਇਸ ਪਰਿਵਾਰ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ।
ਰਾਮਗੜ੍ਹੀਆ ਸਿੱਖ ਲੜਕੀ, ਜਨਮ 2001, ਸਮਾਂ ਸਵੇਰੇ 7:35, ਕੱਦ 5 ਫੁੱਟ 3 ਇੰਚ, ਯੋਗਤਾ BSc nursing, PTE ਵਿੱਚੋਂ 7 ਬੈਂਡ ਆਏ ਹੋਏ ਹਨ ਲੜਕੀ ਦੇ। ਲੜਕੀ ਦੇ ਪਿਤਾ ਜੀ ਦਾ ਆਪਣਾ ਬਿਜ਼ਨਸ ਹੈ, ਮਾਤਾ ਹਾਊਸਵਾਈਫ ਹੈ। ਇੱਕ ਭਰਾ ਹੈ ਅਤੇ ਇੱਕ ਭੈਣ ਹੈ। ਲੜਕੀ ਅੰਮ੍ਰਿਤਸਰ ਏਰੀਏ ਤੋਂ ਬਿਲੋਂਗ ਕਰਦੀ ਹੈ। ਇਹਨਾਂ ਦੀ ਰਿਕੁਆਇਰਮੈਂਟ ਹੈ, ਲੜਕਾ ਵਧੀਆ ਪੜ੍ਹਿਆ ਲਿਖਿਆ ਹੋਵੇ, ਸੋਹਣਾ ਸੁਨੱਖਾ ਹੋਵੇ ਅਤੇ ਲੜਕਾ ਆਸਟ੍ਰੇਲੀਆ ਗਿਆ ਹੋਇਆ ਹੋਵੇ ਜਾਂ ਫਿਰ ਜਾਣ ਦਾ ਚਾਹਵਾਨ ਹੋਵੇ। ਵਿਆਹ ਪੱਕਾ ਕਰਨਾ ਹੈ। ਲੜਕਾ ਇੰਡੀਆ ਤੋਂ ਹੋਵੇ ਤਾਂ ਵੀ। ਅਗਰ ਇਹ ਰਿਸ਼ਤਾ ਵਧੀਆ ਲੱਗ ਰਿਹਾ ਹੈ ਤਾਂ ਤੁਸੀਂ ਸਕਰੀਨ ਤੇ ਚੱਲ ਰਹੇ ਨੰਬਰ ਤੇ ਇਸ ਪਰਿਵਾਰ ਨਾਲ ਵਧੇਰੇ ਜਾਣਕਾਰੀ ਲੈਣ ਦੇ ਲਈ ਸੰਪਰਕ ਕਰ ਸਕਦੇ ਹੋ। ਜੱਟ ਸਿੱਖ ਲੜਕੀ, ਜਲੰਧਰ ਏਰੀਆ, ਆਸਟ੍ਰੇਲੀਆ ਬੋਰਨ ਹੈ ਲੜਕੀ, ਉਮਰ 27 ਸਾਲ, ਕੱਦ 5 ਫੁੱਟ 4 ਇੰਚ, ਯੋਗਤਾ ਬਿਜ਼ਨਸ ਐਂਡ ਲਾ ਡਿਗਰੀ ਕੀਤੀ ਹੋਈ ਹੈ ਲੜਕੀ ਦੀ। ਇੱਕ ਛੋਟਾ ਭਰਾ ਹੈ ਅਤੇ ਭੈਣ ਹੈ। ਲੜਕੀ ਦੇ ਮਾਤਾ-ਪਿਤਾ ਸਿਡਨੀ ਵਿੱਚ ਸੈਟਲ ਹਨ 35 ਸਾਲ ਤੋਂ। ਇਹਨਾਂ ਦੀ ਰਿਕੁਆਇਰਮੈਂਟ ਹੈ, ਲੜਕਾ ਵਧੀਆ ਪੜ੍ਹਿਆ ਲਿਖਿਆ ਹੋਵੇ, ਸੋਹਣਾ ਸੁਨੱਖਾ ਹੋਵੇ ਅਤੇ ਫਾਈਨੈਂਸ਼ੀਅਲ ਤੌਰ ਤੇ ਵਧੀਆ ਹੋਵੇ, ਵੈਲ ਸੈਟਲ ਹੋਵੇ। ਲੜਕੇ ਦੀ ਹਾਈਟ ਘੱਟੋ ਘੱਟ 5 ਫੁੱਟ 8 ਇੰਚ ਹੋਵੇ ਅਤੇ ਗੁੱਡ ਜੌਬ ਜਾਂ ਬਿਜ਼ਨਸ ਵਗੈਰਾ ਕਰਦਾ ਹੋਵੇ ਲੜਕਾ ਅਤੇ ਨਾਈਸ ਨੇਚਰ ਵਾਲਾ ਹੋਵੇ, ਨਸ਼ੇ ਤੋਂ ਰਹਿਤ ਹੋਵੇ। ਅਗਰ ਇਹ ਰਿਸ਼ਤਾ ਵਧੀਆ ਲੱਗ ਰਿਹਾ ਹੈ ਤਾਂ ਤੁਸੀਂ ਸਕਰੀਨ ਤੇ ਚੱਲ ਰਹੇ ਨੰਬਰ ਤੇ ਇਸ ਪਰਿਵਾਰ ਨਾਲ ਵਧੇਰੇ ਜਾਣਕਾਰੀ ਲੈਣ ਦੇ ਲਈ ਸੰਪਰਕ ਕਰ ਸਕਦੇ ਹੋ।
ਨਾਮ ਕੌਰ, ਉਮਰ 29 ਸਾਲ, ਮੋਗਾ ਏਰੀਆ। ਲੜਕੀ ਅੰਮ੍ਰਿਤਧਾਰੀ ਹੈ ਅਤੇ ਨਿਤਨੇਮੀ ਹੈ। ਯੋਗਤਾ BA, BEd Punjab, diploma business management ਲੜਕੀ ਨੇ ਕੈਨੇਡਾ ਵਿੱਚ ਕੀਤਾ ਹੋਇਆ ਹੈ। ਇਹਨਾਂ ਦੀ ਰਿਕੁਆਇਰਮੈਂਟ ਹੈ, ਲੜਕਾ ਵਧੀਆ ਪੜ੍ਹਿਆ ਲਿਖਿਆ ਹੋਵੇ, ਸੋਹਣਾ ਸੁਨੱਖਾ ਹੋਵੇ ਅਤੇ ਜੱਟ ਸਿੱਖ ਫੈਮਿਲੀ ਤੋਂ ਬਿਲੋਂਗ ਕਰਦਾ ਹੋਵੇ। ਲੜਕਾ ਅੰਮ੍ਰਿਤਧਾਰੀ ਹੋਣਾ ਚਾਹੀਦਾ ਹੈ। ਉਸ ਕੋਲੇ ਜ਼ਮੀਨ 5 ਜਾਂ 10 ਏਕੜ ਹੋਵੇ। ਲੜਕਾ ਕੈਨੇਡਾ ਵਿੱਚ PR ਜਾਂ ਫਿਰ ਵਰਕ ਪਰਮਿਟ ਤੇ ਹੋਵੇ। ਅਗਰ ਇਹ ਰਿਸ਼ਤਾ ਵਧੀਆ ਲੱਗ ਰਿਹਾ ਹੈ ਤਾਂ ਤੁਸੀਂ ਸਕਰੀਨ ਤੇ ਚੱਲ ਰਹੇ ਨੰਬਰ ਤੇ ਇਸ ਪਰਿਵਾਰ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ।
ਲੜਕੀ, ਮਾਨਸਾ ਏਰੀਆ, ਜਨਮ 1996, ਕੱਦ 5 ਫੁੱਟ 2 ਇੰਚ, ਯੋਗਤਾ BCA, ਲੜਕੀ ਤਲਾਕਸ਼ੁਦਾ ਹੈ। ਇਹਨਾਂ ਦੀ ਰਿਕੁਆਇਰਮੈਂਟ ਹੈ, ਲੜਕਾ ਵਧੀਆ ਪੜ੍ਹਿਆ ਲਿਖਿਆ ਹੋਵੇ, ਸੋਹਣਾ ਸੁਨੱਖਾ ਹੋਵੇ ਅਤੇ ਚੰਗੇ ਖਾਨਦਾਨ ਦਾ ਹੋਵੇ।
ਅਤੇ ਸੇਮ ਕਾਸਟ ਵਾਲੇ ਹੀ ਸੰਪਰਕ ਕਰਨ। ਅਗਰ ਇਹ ਰਿਸ਼ਤਾ ਵਧੀਆ ਲੱਗ ਰਿਹਾ ਹੈ ਤਾਂ ਤੁਸੀਂ ਸਕਰੀਨ ਤੇ ਸ਼ੋ ਹੋ ਰਹੇ ਨੰਬਰ ਤੇ ਵਧੇਰੇ ਜਾਣਕਾਰੀ ਲੈਣ ਦੇ ਲਈ ਸੰਪਰਕ ਕਰ ਸਕਦੇ ਹੋ।
ਸਿੱਖ ਲੜਕੀ, ਨਵਾਂ ਸ਼ਹਿਰ, ਉਮਰ 22 ਸਾਲ, ਕੱਦ 5 ਫੁੱਟ 5 ਇੰਚ, ਪੜ੍ਹਾਈ ਪਲੱਸ 2, ਕੰਪਿਊਟਰ ਕੋਰਸ ਕੀਤਾ ਹੋਇਆ ਹੈ ਲੜਕੀ ਦਾ। ਲੜਕੀ ਦੇ ਪਿਤਾ ਜੀ ਦੁਬਈ ਵਿੱਚ ਕੰਮ ਕਰਦੇ ਹਨ। ਇੱਕ ਭਰਾ ਹੈ ਅਤੇ ਇੱਕ ਭੈਣ ਹੈ। ਇਹਨਾਂ ਦੀ ਰਿਕੁਆਇਰਮੈਂਟ ਹੈ, ਲੜਕਾ ਵਧੀਆ ਪੜ੍ਹਿਆ ਲਿਖਿਆ ਹੋਵੇ, ਸੋਹਣਾ ਸੁਨੱਖਾ ਹੋਵੇ। ਲੜਕਾ ਆਸਟ੍ਰੇਲੀਆ, ਕੈਨੇਡਾ, ਨਿਊਜ਼ੀਲੈਂਡ ਜਾਂ ਕਿਸੇ ਵੀ ਯੂਰਪ ਕੰਟਰੀ ਵਿੱਚ ਪੱਕਾ ਹੋਇਆ ਹੋਵੇ ਅਤੇ ਨੇੜੇ ਤੇੜੇ ਏਰੀਏ ਵਾਲੇ ਹੀ ਸੰਪਰਕ ਕਰਨ। ਅਗਰ ਇਹ ਰਿਸ਼ਤਾ ਵਧੀਆ ਲੱਗ ਰਿਹਾ ਹੈ ਤਾਂ ਤੁਸੀਂ ਸਕਰੀਨ ਤੇ ਸ਼ੋ ਹੋ ਰਹੇ ਨੰਬਰ ਤੇ ਵਧੇਰੇ ਜਾਣਕਾਰੀ ਲੈਣ ਦੇ ਲਈ ਇਸ WhatsApp number ਤੇ ਸਿੱਧੀ ਗੱਲਬਾਤ ਕਰ ਸਕਦੇ ਹੋ।
ਰਾਮਦਾਸੀਆ ਸਿੱਖ ਲੜਕੀ, ਜਨਮ 2002, ਕੱਦ 5 ਫੁੱਟ 7 ਇੰਚ, ਯੋਗਤਾ BCA। ਲੜਕੀ ਦੇ ਦੋ ਭਰਾ ਹਨ, ਉਹ ਕੈਨੇਡਾ PR ਹਨ ਅਤੇ ਵਧੀਆ ਵੈਲ ਸੈਟਲ ਫੈਮਿਲੀ ਹੈ ਇਹਨਾਂ ਦੀ। ਇਹਨਾਂ ਦੀ ਰਿਕੁਆਇਰਮੈਂਟ ਹੈ, ਲੜਕਾ ਵਧੀਆ ਪੜ੍ਹਿਆ ਲਿਖਿਆ ਹੋਵੇ, ਸੋਹਣਾ ਸੁਨੱਖਾ ਹੋਵੇ ਅਤੇ ਚੰਗੇ ਖਾਨਦਾਨ ਦਾ ਹੋਵੇ। ਲੜਕਾ ਕੈਨੇਡਾ ਦਾ PR ਹੋਵੇ ਜਾਂ ਫਿਰ ਵਰਕ ਪਰਮਿਟ ਤੇ ਹੋਵੇ। ਲੜਕੀ ਦਾ ਏਰੀਆ ਫਰੀਦਕੋਟ ਹੈ। ਲੜਕੀ ਇੰਡੀਆ ਤੋਂ ਹੀ ਹੈ ਜੀ। ਤੁਸੀਂ ਸਕਰੀਨ ਤੇ ਚੱਲ ਰਹੇ ਨੰਬਰ ਤੇ ਇਸ ਪਰਿਵਾਰ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ।
ਸਿੱਖ ਲੜਕੀ, ਫਿਰੋਜ਼ਪੁਰ ਏਰੀਆ, ਜਨਮ 2001, ਕੱਦ 5 ਫੁੱਟ 5 ਇੰਚ, ਯੋਗਤਾ ਬੈਚਲਰ ਆਫ ਨਰਸਿੰਗ the degree ਕੀਤੀ ਹੋਈ ਹੈ ਲੜਕੀ ਦੀ, ਜੋ ਕਿ ਇਸ ਵਕਤ ਆਸਟ੍ਰੇਲੀਆ ਵਿੱਚ ਏਜ ਕੇਅਰ ਵਿੱਚ PCA ਦੀ ਜੌਬ ਕਰ ਰਹੀ ਹੈ ਲੜਕੀ। ਇੱਕ ਵੱਡੀ ਭੈਣ ਹੈ, ਉਹ RN ਹੈ ਆਸਟ੍ਰੇਲੀਆ ਵਿੱਚ ਅਤੇ PR ਹੈ ਅਤੇ ਇੱਕ ਛੋਟਾ ਭਰਾ ਹੈ, ਉਹ ਵਰਕ ਪਰਮਿਟ ਤੇ ਹੈ ਅਤੇ ਲੜਕੀ ਦੇ ਪਿਤਾ ਜੀ ਪੰਜਾਬ ਪੁਲਿਸ ਵਿੱਚ ਇੰਸਪੈਕਟਰ ਹਨ, ਮਾਤਾ ਜੀ ਹਾਊਸ ਵਾਈਫ ਹਨ। ਕੁੜੀ ਵਧੀਆ, ਸੋਹਣੀ ਸੁਨੱਖੀ ਅਤੇ ਸਮਝਦਾਰ ਹੈ। ਇਹਨਾਂ ਦੀ ਰਿਕੁਆਇਰਮੈਂਟ ਹੈ, ਲੜਕਾ ਵਧੀਆ ਪੜ੍ਹਿਆ ਲਿਖਿਆ ਹੋਵੇ, ਸੋਹਣਾ ਸੁਨੱਖਾ ਹੋਵੇ ਅਤੇ ਜੱਟ ਸਿੱਖ ਫੈਮਿਲੀ ਤੋਂ ਬਿਲੋਂਗ ਕਰਦਾ ਹੋਵੇ। ਲੜਕੀ ਦੀ ਹਾਈਟ ਘੱਟੋ ਘੱਟ 5 ਫੁੱਟ 11 ਇੰਚ ਦੇ ਕਰੀਬ ਹੋਵੇ। ਲੜਕਾ ਨਸ਼ੇ ਤੋਂ ਰਹਿਤ ਹੋਵੇ ਅਤੇ ਲੜਕੀ ਨੂੰ 15 ਏਕੜ ਜਾਂ 15 ਏਕੜ ਤੋਂ ਵੱਧ ਜ਼ਮੀਨ ਆਉਂਦੀ ਹੋਵੇ ਇੰਡੀਆ ਵਿੱਚ। ਮੁੰਡਾ ਇੰਡੀਆ ਜਾਂ ਆਸਟ੍ਰੇਲੀਆ ਦਾ ਵਸਨੀਕ ਹੋਵੇ। ਫਿਰੋਜ਼ਪੁਰ, ਮੋਗਾ, ਬਰਨਾਲਾ, ਲੁਧਿਆਣਾ, ਬਠਿੰਡਾ, ਮੁਕਤਸਰ ਤੇ ਫਰੀਦਕੋਟ ਜ਼ਿਲ੍ਹੇ ਵਾਲੇ ਹੀ ਸੰਪਰਕ ਕਰਨ ਜੀ। ਅਗਰ ਇਹ ਰਿਸ਼ਤਾ ਵਧੀਆ ਲੱਗ ਰਿਹਾ ਹੈ ਤਾਂ ਤੁਸੀਂ ਸਕਰੀਨ ਤੇ ਸ਼ੋ ਹੋ ਰਹੇ ਨੰਬਰ ਤੇ ਵਧੇਰੇ ਜਾਣਕਾਰੀ ਲੈਣ ਦੇ ਲਈ ਇਸ ਪਰਿਵਾਰ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ।
ਨਾਮ ਸਿੰਘ, ਜਨਮ 25/1/1983, ਕੱਦ 5 ਫੁੱਟ 4 ਇੰਚ, ਹੁਸ਼ਿਆਰਪੁਰ ਏਰੀਆ।
ਲੜਕਾ ਇਸ ਟਾਈਮ ਸਾਊਦੀ ਅਰਬ ਵਿੱਚ ਹੈ, ਇੰਸਪੈਕਟਰ ਹੈ। ਉਸ ਦੀ ਸੈਲਰੀ 50,000 ਮੰਥਲੀ ਹੈ। ਲੜਕਾ ਅਨਮੈਰਿਡ ਹੈ। ਇਹਨਾਂ ਦੀ ਰਿਕੁਆਇਰਮੈਂਟ ਹੈ, ਲੜਕੀ ਵਧੀਆ ਪੜ੍ਹੀ ਲਿਖੀ ਹੋਵੇ, ਸੋਹਣੀ ਸੁਨੱਖੀ ਹੋਵੇ, NRI ਹੋਵੇ ਅਤੇ PR ਹੋਵੇ। ਕੋਈ ਕਾਸਟ ਬਾਰ ਨਹੀਂ ਹੈ। ਲੜਕੀ ਓਵਰ ਏਜ ਹੋਵੇ ਜਾਂ ਡਿਵੋਰਸੀ ਹੋਵੇ ਜਾਂ ਫਿਰ ਵਿਧਵਾ ਹੋਵੇ, ਉਹ ਰਿਸ਼ਤਾ ਵੀ ਵਿਚਾਰਨਯੋਗ ਹੈ। ਅਗਰ ਇਹ ਰਿਸ਼ਤਾ ਵਧੀਆ ਲੱਗ ਰਿਹਾ ਹੈ ਤਾਂ ਤੁਸੀਂ ਸਕਰੀਨ ਤੇ ਚੱਲ ਰਹੇ ਨੰਬਰ ਤੇ ਵਧੇਰੇ ਜਾਣਕਾਰੀ ਲੈਣ ਦੇ ਲਈ ਇਸ ਪਰਿਵਾਰ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ। ਜੱਟ ਸਿੱਖ ਲੜਕੀ, ਜਲਾਲਾਬਾਦ, ਜਨਮ 31 ਅਕਤੂਬਰ 1998, ਯੋਗਤਾ plus 2 non medical, computer engineering technical diploma। ਲੜਕੀ ਵਾਲੇ ਲਾਹੌਰੀਏ ਹਨ। ਇਹਨਾਂ ਦੀ ਰਿਕੁਆਇਰਮੈਂਟ ਹੈ, ਲੜਕਾ ਵਧੀਆ ਪੜ੍ਹਿਆ ਲਿਖਿਆ ਹੋਵੇ, ਸੋਹਣਾ ਸੁਨੱਖਾ ਹੋਵੇ ਅਤੇ ਜੱਟ ਸਿੱਖ ਫੈਮਿਲੀ ਤੋਂ ਬਿਲੋਂਗ ਕਰਦਾ ਹੋਵੇ। ਲੜਕਾ ਕੈਨੇਡਾ ਦਾ PR ਹੋਵੇ ਅਤੇ ਸਿੱਖ ਸਰਦਾਰ ਹੋਵੇ। ਲੜਕੀ ਕੋਲੇ ਇੰਡੀਆ ਵਿੱਚ ਜ਼ਮੀਨ 5 ਜਾਂ 7 ਏਕੜ ਆਉਂਦੀ ਹੋਈ ਹੋਵੇ ਅਤੇ ਲੜਕੇ ਵਾਲੇ ਲਾਹੌਰੀਏ ਹੋਣ ਜਾਂ ਮਾਝੇ ਵਾਲੇ ਹੋਣ। ਲੜਕੀ ਦੇ ਦੋ ਭੈਣ ਭਰਾ ਹਨ, ਉਹ ਵੀ ਕੈਨੇਡਾ ਵਿੱਚ ਹਨ ਅਤੇ ਲੜਕੀ ਦੀ ਹਾਈਟ 5 ਫੁੱਟ 2 ਇੰਚ ਹੈ। ਅਗਰ ਇਹ ਰਿਸ਼ਤਾ ਵਧੀਆ ਲੱਗ ਰਿਹਾ ਹੈ ਤਾਂ ਤੁਸੀਂ ਵਧੇਰੇ ਜਾਣਕਾਰੀ ਲੈਣ ਦੇ ਲਈ ਇਸ ਪਰਿਵਾਰ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ। ਜੱਟ ਸਿੱਖ ਲੜਕੀ, ਬਰਾੜ, ਉਮਰ 25 ਸਾਲ, ਯੋਗਤਾ plus 2 commerce business, work permit Calgary। ਲੜਕੀ ਆਪਣੇ ਮਾਤਾ ਪਿਤਾ ਦੀ ਇਕਲੌਤੀ ਲੜਕੀ ਹੈ। ਲੜਕੀ ਤਲਾਕਸ਼ੁਦਾ ਹੈ। ਇਹਨਾਂ ਦੀ ਰਿਕੁਆਇਰਮੈਂਟ ਹੈ, ਲੜਕਾ ਕਿਸੇ ਵੀ ਸਟੇਟ ਦਾ ਹੋਵੇ, ਪੰਜਾਬ, ਹਰਿਆਣਾ, ਰਾਜਸਥਾਨ। ਲੜਕੀ ਮੂਵ ਹੋਣ ਲਈ ਵੀ ਤਿਆਰ ਹੈ। ਲੜਕਾ PR ਜਾਂ ਸਿਟੀਜ਼ਨ ਹੋਵੇ। ਕੋਈ ਜਾਤੀ ਬੰਧਨ ਨਹੀਂ ਹੈ। ਅਗਰ ਇਹ ਰਿਸ਼ਤਾ ਵਧੀਆ ਲੱਗ ਰਿਹਾ ਹੈ ਤਾਂ ਤੁਸੀਂ ਸਕਰੀਨ ਤੇ ਵਧੇਰੇ ਜਾਣਕਾਰੀ ਲੈਣ ਦੇ ਲਈ ਇਸ ਪਰਿਵਾਰ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ। ਜੱਟ ਸਿੱਖ ਲੜਕੀ, ਜਨਮ 1990, ਕੱਦ 4 ਫੁੱਟ 8 ਇੰਚ, ਯੋਗਤਾ ਪਲੱਸ 2। ਲੜਕੀ ਕੈਨੇਡਾ ਵਿਜ਼ਟਰ ਵੀਜ਼ੇ ਤੇ ਹੈ। ਇਹਨਾਂ ਦੀ ਰਿਕੁਆਇਰਮੈਂਟ ਹੈ, ਲੜਕਾ ਵਧੀਆ ਪੜ੍ਹਿਆ ਲਿਖਿਆ ਹੋਵੇ, ਸੋਹਣਾ ਸੁਨੱਖਾ ਹੋਵੇ, ਲੜਕਾ ਕੈਨੇਡਾ ਦਾ PR ਜਾਂ ਫਿਰ ਵਰਕ ਪਰਮਿਟ ਹੋਵੇ, ਲੜਕਾ ਵੈਸ਼ਨੂ ਹੋਵੇ ਅਤੇ ਦੁਆਬੇ ਏਰੀਏ ਵਾਲੇ ਹੀ ਸੰਪਰਕ ਕਰਨ। ਅਗਰ ਇਹ ਰਿਸ਼ਤਾ ਵਧੀਆ ਲੱਗ ਰਿਹਾ ਹੈ ਤਾਂ ਤੁਸੀਂ ਸਕਰੀਨ ਤੇ ਚੱਲ ਰਹੇ ਨੰਬਰ ਤੇ ਵਧੇਰੇ ਜਾਣਕਾਰੀ ਲੈਣ ਦੇ ਲਈ ਇਸ ਪਰਿਵਾਰ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ।